ਸਾਡੇ ਨਾਲ ਇੱਕ ਵਾਰੀ ਫਿਰ ਤੋਂ ਸਰਦਾਰ ਜਸਪ੍ਰੀਤ ਸਿੰਘ ਅਟਾਰਨੀ ਨੇ, ਜਿਹੜੇ ਕਿ ਉੱਘੇ ਕਾਨੂੰਨਦਾਨ ਨੇ ਅਮਰੀਕਾ 'ਚ ਔਰ ਉੱਥੋਂ ਦੀ ਸਿਆਸਤ ਦੇ ਵਿੱਚ ਇਹਨਾਂ ਦਾ ਚੰਗਾ ਨਾਂ ਥਾਂ ਹੈ। ਅਸੀਂ ਗੱਲ ਕੀਤੀ ਸੀ ਪਿਛਲੇ ਪ੍ਰੋਗਰਾਮ 'ਚ ਪਰਮਜੀਤ ਸਿੰਘ ਦੀ, ਜਿਹੜਾ ਗਰੀਨ ਕਾਰਡ ਹੋਲਡਰ ਵੀ ਹੈ, ਲੇਕਿਨ ਉਹਨੂੰ ਅੰਦਰ ਦਿੱਤਾ ਹੋਇਆ। ਮਾਮਲਾ ਸਿਰਫ ਇੱਕ ਪੁਰਾਣਾ ਛੋਟਾ ਜਿਹਾ, ਜਿਹਦੇ ਆਧਾਰ ਤੇ ਉਹਦੀ ਜ਼ਮਾਨਤ ਤੱਕ ਨਹੀਂ ਹੋ ਰਹੀ। ਸਰਦਾਰ ਜਸਪ੍ਰੀਤ ਸਿੰਘ ਅਟਾਰਨੀ ਮੇਰੇ ਨਾਲ ਜ਼ਿਕਰ ਹੁਣੇ ਕਰ ਰਹੇ ਸੀ ਕਿ ਸਾਡਾ ਇੱਕ ਟਰੱਕ ਡਰਾਈਵਰ ਹੋਰ, ਜਿਨ੍ਹਾਂ ਦਾ ਕੇਸ ਇਹਨਾਂ ਕੋਲ ਹੈ, ਉਹ ਖਸਖਸ ਯਾਨੀ ਪੌਪੀ ਸੀਡ ਉਹ ਲੈ ਕੇ ਉਹਦੀਆਂ ਪਿੰਨੀਆਂ ਜੀਆਂ ਜਿੱਦਾਂ ਆਪਣੇ ਬਣਾ ਲੈਂਦੇ ਸਿਆਲਾਂ ਦੇ ਵਿੱਚ, ਉਹਨੇ ਰੱਖੀਆਂ ਹੋਈਆਂ ਸੀ ਟਰੱਕ ਦੇ ਵਿੱਚ ਤੇ ਉਹਨੂੰ ਫੜ ਲਿਆ। ਉਹਨੂੰ 1.5 ਲੱਖ ਦੀ ਜ਼ਮਾਨਤ ਭਰਨੀ ਪਈ, ਜਿੱਦਾਂ ਸਾਡੇ ਮੁਚਲਕਾ ਕਹਿੰਦੇ ਆ। ਸਰਦਾਰ ਜਸਪ੍ਰੀਤ ਸਿੰਘ ਜੀ, welcome.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਮੈਨੂੰ ਇਹ ਬੜੀਆਂ ਰੌਚਕ ਕਹਾਣੀਆਂ ਆਫ the record ਸੁਣਾ ਰਹੇ ਸੀਗੇ। ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸੋ ਕਿ ਜਿਹੜਾ ਇਹ ਪੌਪੀ ਸੀਡ ਵਾਲਾ, ਖਸਖਸ ਵਾਲਾ, ਜਿਹੜੀ ਸਾਡੇ ਪੰਜਾਬ 'ਚ ਆਮ ਹੈ, ਇਹਨੂੰ ਕੋਈ ਇੱਥੇ ਨਸ਼ਾ ਨਹੀਂ ਮੰਨਿਆ ਜਾਂਦਾ, ਉੱਥੇ ਨਸ਼ਾ ਮੰਨਿਆ ਜਾਂਦਾ ਜਿਹੜਾ ਉਹਨੂੰ ਬੰਦੇ ਨੂੰ ਫੜ ਲਿਆ ਜੀ, ਡਿਟੇਨ ਕਰ ਲਿਆ?
ਉਹ ਐਜ਼ ਏ ਇਟਸੈਲਫ ਜੇ ਤੁਸੀਂ ਕਿਸੇ ਲਾਇਸੈਂਸ ਥਾਂ ਤੋਂ ਲਵੋ, ਉਹ ਤਾਂ ਨਸ਼ਾ ਨਹੀਂ ਹੈਗਾ, ਪਰ ਉੱਦਾਂ ਉਹਨੂੰ ਉੱਦਾਂ ਲਾਇਸੈਂਸ ਰੱਖਣਾ ਜਾਂ ਬੀਜਣਾ ਜਾਂ ਵਿਦਆਊਟ ਲਾਇਸੈਂਸ ਰੱਖਣਾ, ਉਹ ਨਸ਼ਾ। ਬਾਕੀ ਇੱਥੇ ਨਾ ਸਟੇਟਾਂ ਤੋਂ ਸਟੇਟਾਂ ਦਾ ਫਰਕ ਆ, ਜਿਵੇਂ ਕਈ ਜਿਹੜੀਆਂ ਸਟੇਟਾਂ ਨੇ ਉੱਥੇ ਉਹ ਕੰਟਰੋਲਡ ਸਬਸਟੈਂਸ ਗਿਣਿਆ ਜਾਂਦਾ। ਸੋ ਇਹ ਜਿਹੜਾ ਮੇਰੇ ਕੋਲੇ ਕੇਸ ਆਇਆ, ਇਹ ਇੱਕ ਸੱਜਣ ਨੇ ਆਪਣੇ, ਜਿਨ੍ਹਾਂ ਦਾ ਕਿ ਇੱਥੇ ਅਸਾਈਲਮ ਵਗੈਰਾ ਦਾ ਕੇਸ ਪਾਸ ਹੋਇਆ, ਉਹਨਾਂ ਕੋਲ ਪੱਕੇ ਨੇ ਉਹ, ਤੇ ਉਹ ਟਰੱਕ ਚਲਾਉਂਦੇ ਆ, ਤੇ ਉਹ ਕਿਤੇ ਜਿਹੜੀ ਓਹਾਇਓ ਸਟੇਟ ਆ ਉਹਦੇ ਵਿੱਚੋਂ ਲੰਘ ਰਹੇ ਸੀ ਤੇ ਟਰੱਕ ਤੇ, ਤੇ ਉਹਨਾਂ ਨੇ ਖਸਖਸ ਦੀਆਂ ਪਿੰਨੀਆਂ ਜਾਂ ਥੋੜ੍ਹੀ ਖਸਖਸ, ਜਿਵੇਂ ਆਪਾਂ ਵੱਲੋਂ ਥੈਲੀ 'ਚ ਪਾ ਲੈਂਦੇ ਆ ਦਾਲਚੀਨੀ ਜਾਂ ਜਾਣੀ ਕਿ ਜਵੈਣ ਜਵੂਣ ਕੁੱਟ ਕੇ ਇੱਦਾਂ, ਉਹ ਰੱਖੀ ਸੀ ਤੇ ਖਸਖਸ ਵੀ ਵਿੱਚ ਮਿਲਾ ਮਲੂ ਕੇ ਉਹਦੇ ਚਾਹ 'ਚ ਪਾਉਣ ਲਈ ਜਾਂ ਉੱਦਾਂ ਪੀਣ ਲਈ। ਤੇ ਉਹ ਜਦੋਂ ਉਹਨਾਂ ਨੇ ਤਲਾਸ਼ੀ ਲਈ ਟਰੱਕ ਦੀ, ਤਾਂ ਉਹ ਉਹਨਾਂ ਨੇ ਜਦੋਂ ਦੇਖਿਆ, ਉਹਨਾਂ ਨੂੰ ਇਹ ਲੱਗਾ ਵੀ ਕਿਤੇ ਡਰੱਗ ਆ। ਜੋ ਚੈੱਕ ਕੀਤਾ, ਉਹ ਤਾਂ ਨਿਕਲੀ ਨਹੀਂ। ਤਾਂ ਉਹਨਾਂ ਨੇ ਕਿਹਾ ਕੀ ਆ? ਉਹ ਕਹਿੰਦਾ ਵੀ ਆਹ ਹੈਗਾ ਸਾਡਾ ਸਮਾਨ, ਮੈਂ ਚਾਹ 'ਚ ਪਾਉਣਾ ਜਾਂ ਮੇਰੇ ਕੋਲ, ਕਿਉਂਕਿ ਨਾ ਟਰੱਕਾਂ ਵਾਲਿਆਂ ਦੀ ਕੈਬਿਨ 'ਚ ਸਾਰਾ ਸਮਾਨ ਪਿਆ ਹੁੰਦਾ ਖਾਣੇ ਪਾਣੀ ਦਾ। ਤੇ ਉਹ ਉਹਨਾਂ ਨੇ ਜਾਣ ਦੇ ਦਿੱਤਾ, ਕਹਿੰਦੇ ਕੋਈ ਗੱਲ ਨਹੀਂ, ਠੀਕ ਆ। ਪਰ ਉਸ ਤੋਂ ਬਾਅਦ ਕੀ ਹੋਇਆ ਵੀ ਉਹ ਫੇਰ ਦੁਬਾਰਾ ਉਸੇ ਰੂਟ ਤੇ ਲੰਘਿਆ ਕਿਤੇ, ਉਹਨੇ ਧਿਆਨ ਨਹੀਂ ਦਿੱਤਾ। ਤੇ ਸੈਕਿੰਡ ਟਾਈਮ ਗਿਆ, ਕੋਈ ਅਫਸਰ ਜਾਂ ਸਖਤ ਹੋਣਾ, ਉਹਨੇ ਕੱਢ ਲਿਆ, ਉਹਨੇ ਫੇਰ ਉਹੀ ਉਹਦੇ ਕੋਲ ਸੀਗਾ। ਤੇ ਉਹਨਾਂ ਨੇ ਉਹ ਜਿਹੜਾ ਖਸਖਸ ਦਾ ਹੁੰਦੇ ਆ ਉਹ ਬੀਜ ਨੂੰ ਪੋਪੀ ਸੀਡ ਕਹਿੰਦੇ ਆਪਾਂ, ਤੇ ਉਹਦੇ ਨਾਲ ਨਾਲ ਉਹਦੇ ਕੋਲ ਹੋਰ ਵੀ ਸੀ ਕਈ ਕੁਝ, ਜਿਵੇਂ ਆ ਜੀਰਾ, ਦਾਲਚੀਨੀ, ਫਲਾਣਾ, ਜਵੈਣ। ਤੇ ਉਹਦੇ ਕਰਕੇ ਉਹਨਾਂ ਨੇ ਇਹਨੂੰ ਡਿਟੇਨ ਕਰ ਲਿਆ ਤੇ ਉਹ ਤੇ ਬਣਾ ਤਾ ਕ੍ਰਿਮੀਨਲ ਕੇਸ ਤੇ ਫੈਲਨੀ ਲਾਤੀ ਕਿ ਜੀ ਇੱਥੇ ਹਾਈਐਸਟ ਡਿਗਰੀ ਕ੍ਰਿਮੀਨਲ ਦੀ ਫੈਲਨੀ ਹੁੰਦੀ ਆ, ਵੀ ਇਹਦੇ ਕੋਲੇ ਕੰਟਰੋਲਡ ਸਬਸਟੈਂਸ ਮਿਲਿਆ, ਨਸ਼ਾ। ਤੇ ਉਹ 1.5 ਲੱਖ ਡਾਲਰ ਦੀ ਜ਼ਮਾਨਤ ਤੇ ਵਿਚਾਰਾ ਬਾਹਰ ਆਇਆ। ਹੁਣ ਪੇਸ਼ੀ ਅਗਾਂਹ ਕੋਰਟ 'ਚ ਪੈਣੀ ਆ। ਸਾਨੂੰ ਜਿਹੜਾ ਡਰ ਆ ਉਹ ਮੇਨ ਇਮੀਗ੍ਰੇਸ਼ਨ ਡਿਟੈਂਸ਼ਨ ਦਾ, ਕਿ ਜਿਹੜਾ ਕ੍ਰਿਮੀਨਲ ਕੇਸਾਂ ਦਾ ਅੱਜ ਕੱਲ੍ਹ ਇਹ ਚੱਕਰ ਇਹ ਬਣਿਆ ਹੋਇਆ ਵੀ ਜੇ ਕਿਸੇ ਤੇ ਕੋਈ ਚਾਰਜ ਹੋ ਜੇ, ਉਹਨੂੰ ਇਮੀਗ੍ਰੇਸ਼ਨ ਚੁੱਕ ਲੈਂਦੀ ਆ ਡੇਟ ਤੋਂ। ਉਹਦੇ ਬਾਰੇ ਅਸੀਂ ਜ਼ਿਆਦਾ, ਅਸੀਂ ਉਹਦੇ ਜਿਹੜਾ ਕ੍ਰਿਮੀਨਲ ਸਾਈਡ ਤੇ ਵਕੀਲ ਤਾਂ ਉਹਦਾ ਹੋਰ ਆ, ਪਰ ਇਮੀਗ੍ਰੇਸ਼ਨ ਸਾਈਡ ਤੇ ਅਸੀਂ ਇਹਨੂੰ ਹੈਂਡਲ ਕਰਾਂਗੇ। ਤੇ ਉਹਦੇ ਕਰਕੇ ਅਸੀਂ ਜਿਹੜਾ ਹੈਗਾ ਉਹ ਸਾਡੀ ਕੋਸ਼ਿਸ਼ ਹੈ ਵੀ ਇਹਨੂੰ ਕਿਸੇ ਤਰੀਕੇ ਨਾਲ ਬਚਾਇਆ। ਪਰ ਮੈਂ ਇਹਦੇ ਕਰਕੇ ਇਹਨੂੰ ਹਾਈਲਾਈਟ ਇਸ ਕਰਕੇ ਕਰਨਾ ਚਾਹੁੰਦਾ ਕਿ ਸਾਡੇ ਜਿਹੜੇ ਨਾ, ਕਿਉਂਕਿ ਆਪਣੇ ਬਹੁਤ ਲੋਕ ਟਰੱਕ ਚਲਾਉਂਦੇ ਅਮਰੀਕਾ ਦੇ ਵਿੱਚ, ਤੇ ਉਹ ਜਿਹੜੇ ਮਤਲਬ ਟਰੱਕ ਚਲਾਉਂਦੇ ਆ ਉਹ ਹੁਣ ਕਾਫੀ ਮੇਰੇ ਹੀ ਬਹੁਤ, ਮੇਰੇ ਖਿਆਲ 3500 ਉੱਤੇ ਤਾਂ ਮੇਰੇ ਕਲਾਇੰਟ ਹੀ ਹੋਣੇ ਜਿਹੜੇ ਕਿ ਟਰੱਕ ਚਲਾਉਂਦੇ ਇੱਥੇ ਅਮਰੀਕਾ 'ਚ। ਤੇ ਉਹ ਸਾਰਿਆਂ ਨੂੰ ਮੈਂ ਇਹ ਬੇਨਤੀ ਕਰੂੰਗਾ ਵੀ ਕੋਈ ਵੀ ਆਪਣੇ ਕੋਲ ਨਾ ਇਸ ਕਿਸਮ ਦੀ ਚੀਜ਼ ਜਿਹੜੀ ਹੈਗੀ ਆ, ਚਾਹੇ ਨਸ਼ਾ ਨਹੀਂ ਵੀ ਆਪਾਂ ਸਮਝਦੇ ਜਾਂ ਹੈ, ਪਰ ਰੱਖੋ ਨਾ, ਜਿਹੜਾ ਕਿ ਅਸੀਂ ਚਾਹ ਚੂਹ 'ਚ ਪਾਉਂਦੇ ਹਾਂ ਜਾਂ ਫਲਾਣਾ ਜਾਂ ਪਿੰਨੀਆਂ, ਕਿਉਂਕਿ ਇਹਦਾ ਜਿਹੜਾ ਹੈਗਾ ਹੁਣ ਤੁਹਾਡੇ ਕੋਲੇ ਖਸਖਸ ਦੀਆਂ ਪਿੰਨੀਆਂ ਹੋਣ ਜਾਂ ਊਂ ਹੋਵੇ ਖਸਖਸ ਇਹਦਾ, ਉਹ ਫਿਰ ਇਹਨੂੰ ਹੋਰ ਪਾਸੇ ਜਿਵੇਂ ਸਖਤੀ ਹੈ ਨਾ ਜ਼ਿਆਦਾ ਤੇ ਰਹਿਮਦਿਲੀ ਹੈ ਨਹੀਂ ਕੋਈ ਇਹਦੇ 'ਚ। ਹੁਣ ਉਹ ਬੰਦੇ ਨੇ ਖਸਖਸ ਦੀਆਂ ਪਿੰਨੀਆਂ ਵੀ ਰੱਖੀਆਂ, ਖਸਖਸ ਵੀ ਰੱਖੀ ਪਾ ਕੇ ਲਿਫਾਫੇ 'ਚ, ਉੱਤੋਂ ਜਵੈਣ, ਜੀਰਾ ਜਾਂ ਆਹ ਜਿਹੜਾ ਸਾਰਾ ਕੁਝ ਦਾਲਚੀਨੀ ਜਿਹੜਾ ਸਮਾਨ ਜਿਹਾ ਹੁੰਦਾ ਇਦਾਂ ਦਾ, ਤੇ ਉਹ ਨਾ ਉਹਦਾ ਉਹ ਪਾਊਡਰ ਜਿਹਾ ਬਣਿਆ ਸੀ, ਉਹਨਾਂ ਨੂੰ ਇਹ ਲੱਗਿਆ ਵੀ ਕਿਤੇ ਪਤਾ ਨਹੀਂ ਕੀ ਆ ਇਹ, ਤੇ ਇਹ ਫਿਰ ਪਰੇਸ਼ਾਨੀ ਆ ਜਾਂਦੀ ਆ। ਤੇ ਉੱਤੋਂ ਆਪਣੇ ਲੋਕਾਂ ਦਾ ਸਟੇਟਸ ਆ, ਇਹ ਕਿਹੜਾ ਸਿਟੀਜ਼ਨ ਨੇ ਜਾਂ ਅੰਗਰੇਜ਼ੀ ਇਹਨਾਂ ਨੂੰ ਉਹੋ ਜਿਹੀ ਆਉਂਦੀ ਆ, ਤੇ ਵੱਡੀ ਪ੍ਰੋਬਲਮ ਆ ਜਾਂਦੀ ਹੈ। ਇਹਦੇ ਨਾਲ ਨਾਲ ਆਪਣਾ ਜਿਹੜਾ ਹੋਰ ਵੀ ਜਿਹੜਾ ਡਰਾਈਵਿੰਗ ਦਾ ਰੈਕੋਰਡ ਆ ਉਹਨੂੰ ਕਲੀਨ ਰੱਖੋ, ਕਿਉਂਕਿ ਟਰੱਕਾਂ ਵਾਲਿਆਂ ਤੇ ਮੈਂ ਹੁਣ ਜਿਹੜਾ ਪਿੱਛੇ ਜਾ ਕੇ ਆਇਆ ਵਾਸ਼ਿੰਗਟਨ DC, ਮੈਂ ਉਚੇਚਾ ਟਰੱਕ ਡਰਾਈਵਰਾਂ ਦੀ ਗੱਲ ਕਰਕੇ ਆਇਆ ਉਹਨਾਂ ਦੇ ਨਾਲ ਵੀ ਇਹਨਾਂ ਦੀ ਜਿਹੜੀ ਰੇਸ਼ੀਅਲ ਪ੍ਰੋਫਾਈਲਿੰਗ ਨਾ ਹੋਵੇ ਬਿਨਾਂ ਮਤਲਬ। ਪਰ ਜੇ ਹੁਣ ਕਿਸੇ ਕੋਲੋਂ ਕੋਈ ਚੀਜ਼ ਇਦਾਂ ਦੀ ਮਿਲ ਜਾਂਦੀ ਆ, ਉਹਦਾ ਤਾਂ ਹੁਣ ਦੱਸੋ ਵੀ, ਕਿਉਂਕਿ ਸਰਕਾਰ ਬੜੀ ਸਖਤ ਆ, ਇਹ 'ਚ ਕੋਈ ਗਲਤੀ ਦੀ ਗੁੰਜਾਇਸ਼ ਨਹੀਂ ਹੈਗੀ, ਉਹ ਮੁਸ਼ਕਲ ਆ। ਪਰ ਜੇ ਕੁਛ ਨਹੀਂ ਕੋਲ ਹੈਗਾ ਤਾਂ ਉਹ 'ਤੇ ਅਸੀਂ ਲੱਗੇ ਹੋਏ ਆ ਵੀ ਇਦਾਂ ਬਿਨਾਂ ਵਜ੍ਹਾ ਕਿਸੇ ਨੂੰ ਨਾ ਤੰਗ ਕੀਤਾ ਜਾਵੇ।
ਅਸਲ ਦੇ ਵਿੱਚ ਅਸੀਂ ਇਹ ਨਾਂ ਰਿਵੀਲ ਇਸ ਕਰਕੇ ਨਹੀਂ ਕਰ ਰਹੇ ਕਿਉਂਕਿ ਸਨਮਾਨ ਦਾ ਮਸਲਾ, ਇੱਜ਼ਤ ਦਾ ਮਸਲਾ ਹੈ। ਕਿਸੇ ਵੀ ਬੱਚੇ ਦਾ ਜਾਂ ਕਿਸੇ ਵਿਅਕਤੀ ਦਾ ਕੋਈ ਨਾਂ ਲਿਆ ਜਾਵੇ ਤਾਂ ਉਹਨੂੰ ਫਿਰ ਸੁਸਾਇਟੀ ਦੇ ਵਿੱਚ ਹੋਰ ਤਰੀਕੇ ਨਾਲ ਦੇਖਿਆ ਜਾਂਦਾ ਹੈ। ਸਵਾਲ ਇੱਥੇ ਆ, ਆਪਣੇ ਬੰਦੇ ਸਰਦਾਰ ਜਸਪ੍ਰੀਤ ਸਿੰਘ ਜੀ ਆਮ ਤੌਰ ਤੇ ਹੀ ਇਹ ਨਿੱਕੇ ਮੋਟੇ ਚੋਲ ਮੋਲ ਕਰਦੇ ਰਹਿੰਦੇ ਆ, ਇਹੋ ਜਿਹੇ ਝੋਲ ਤਾਂ ਅਕਸਰ ਹੁੰਦੇ ਨੇ। ਸਾਡੇ ਬੰਦੇ ਜਦੋਂ ਵੀ ਟਰੱਕ ਡਰਾਈਵਰੀ ਕਰਨ, ਕਿਸੇ ਵੀ ਖਿੱਤੇ 'ਚ ਕਰਨ, ਡੋਡਿਆਂ ਤੋਂ ਲੈ ਕੇ ਫੀਮ ਤੱਕ, ਇਹ ਬਥੇਰੇ ਇਹਨਾਂ ਨੇ ਇਹੋ ਜਿਹੇ ਪਾਪੜ ਵੇਲਣੇ ਹੁੰਦੇ ਆ ਜੀ। ਔਰ ਵੈਸੇ ਕੰਮ ਵੀ ਬੜਾ ਸਖਤ ਜਾਨ ਹੈ, ਅੱਖਾਂ ਜਿਹੜੀਆਂ ਉਹ ਹਮੇਸ਼ਾ ਜਗਦੀਆਂ ਰਹਿਣੀਆਂ ਚਾਹੀਦੀਆਂ। ਤੇ ਸਾਡੇ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਦੇ ਟ੍ਰੈਂਡ ਆ, ਪੁਰਾਣੇ ਜਿੰਨੇ ਵੀ ਡਰਾਈਵਰ ਹੁੰਦੇ ਸੀਗੇ ਉਹਨਾਂ ਕੋਲ ਇਸ ਤਰ੍ਹਾਂ ਦੇ ਸਾਧਨ ਯੰਤਰ ਹੁੰਦੇ ਸੀ, ਇੱਕ ਦੂਜੇ ਨੂੰ ਦੂਜਾ ਤੀਜੇ ਨੂੰ ਦੱਸਦਾ ਦੁਸਦਾ ਰਹਿੰਦਾ। ਉੱਥੇ ਵੀ ਇਹੋ ਜਿਹੇ ਟ੍ਰੈਂਡ ਹੈਗੇ ਆ ਜੀ, ਆਪਣੇ ਬੰਦੇ ਭੁੱਕੀ, ਡੋਡੇ, ਫੀਮ, ਯੇ ਵੋ। ਇਹ ਹਾਸੇ ਮਜ਼ਾਕ ਦੀ ਗੱਲ ਹੈ, ਅਸੀਂ ਕੋਈ ਸੀਰੀਅਸ ਨਹੀਂ ਇੱਥੇ ਵੈਸੇ।
ਨਹੀਂ, ਇਸ ਤਰ੍ਹਾਂ ਹੈਗਾ ਵੀ ਜਿਹੜਾ ਨਾ ਟਰੱਕਿੰਗ ਦਾ ਕੰਮ ਹੈ ਜੀ ਬਹੁਤ ਔਖਾ ਅਮਰੀਕਾ 'ਚ, ਕਿਉਂਕਿ ਇੱਥੇ ਅਮਰੀਕਾ ਦੇ ਵਿੱਚ ਨਾ ਰੇਲ ਰੋਡ ਸਿਸਟਮ ਨਾ ਹੋਣ ਕਰਕੇ ਤੇ ਜਿਹੜੀ ਸਾਰੀ ਢੋ ਢਵਾਈ ਆ ਇਹ ਹੁੰਦੀ ਆ ਟਰੱਕਾਂ ਦੁਆਰਾ, ਤੇ ਉਹ ਟਰੱਕਿੰਗ ਦੇ ਜਿਹੜੇ ਹੁਣ ਮੀਲ ਨੇ, ਡਿਸਟੈਂਸ ਹੈਗੇ ਜ਼ਿਆਦਾ ਇੱਥੇ, ਹੁਣ ਮੀਲਾਂ ਜਾਂ ਕਿਲੋਮੀਟਰਾਂ ਤਾਂ ਹੈ ਨਹੀਂ, ਨਿਊਯਾਰਕ ਹੀ ਜਾਣਾ ਹੋਵੇ ਕੈਲੀਫੋਰਨੀਆ, ਉਹ 3000 ਮੀਲ ਆ। ਤੇ ਇਹ ਉਸ ਹਿਸਾਬ ਨਾਲ ਫਿਰ ਇਹਨਾਂ ਕੋਲ ਟਾਈਮ ਲਿਮਿਟ ਹੁੰਦਾ, ਜਿਵੇਂ ਨਾ ਜਿਹੜੇ ਰੀਫਰਾਂ 'ਚ ਹੁੰਦੇ, ਜਿਵੇਂ ਹੁਣ ਕਈ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਕਿ ਪੈਰਿਸ਼ੇਬਲ ਹੁੰਦੀਆਂ ਨੇ, ਉਹਨਾਂ ਨੂੰ ਟਾਈਮ ਤੇ ਪਹੁੰਚਾਉਣਾ, ਤੇ ਫਿਰ ਉਹ ਬੜੇ ਬੜੇ ਸਟੋਰ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਸਮਾਨ ਲੈ ਕੇ ਜਾਂਦੇ ਆ, ਤੇ ਇਹਨਾਂ ਕੋਲ ਨਾ ਟਾਈਮ ਦੀ ਬਹੁਤ ਹੁੰਦੀ ਆ ਵੀ ਇੰਨੀ ਦੇਰ ਤੱਕ ਪਹੁੰਚਣਾ ਚਾਹੀਦਾ ਲੋਡ।
ਉਹ ਫਿਰ ਉਸ ਹਿਸਾਬ ਨਾਲ ਇਹ ਫਿਰ ਬੜੀ ਮਿਹਨਤ ਵਾਲਾ ਕੰਮ ਆ, 2-2, 3-3 ਹਜ਼ਾਰ ਮੀਲ ਟਰੱਕ ਚਲਾਉਣਾ ਕੋਈ ਛੋਟੀ ਮੋਟੀ ਗੱਲ ਨਹੀਂ। ਇਹ ਵਿਚਾਰੇ ਇਹ ਤਾਂ ਐਵੇਂ ਇਹਨਾਂ ਨੂੰ ਜਿਹੜਾ ਧੱਕਾ, ਮੈਂ ਐਗਜ਼ੈਕਟਲੀ ਆਹੀ ਗੱਲ ਕਰਕੇ ਆਇਆ ਉੱਥੇ ਜਿਹੜੇ ਅਮਰੀਕਨ ਲੀਡਰਸ਼ਿਪ ਨਾਲ ਕਰਕੇ ਆਇਆ, ਖਾਸ ਕਰਕੇ ਬਹੁਤ ਵੱਡੇ ਲੀਡਰ ਨੂੰ ਮੈਂ ਮਿਲਿਆ, ਜਿਹੜੇ ਹੁਣ ਅਮਰੀਕਨ ਰਿਪਬਲਿਕਨ ਪਾਰਟੀ ਜਿਹੜੇ ਸਾਬਕਾ ਚੇਅਰਮੈਨ, ਉਹਨੇ ਹੁਣੇ ਛੱਡੀ ਚੇਅਰਮੈਨ ਨਹੀਂ, ਜਿਹੜੇ ਮੌਜੂਦਾ ਚੇਅਰਮੈਨ ਨੇ, ਚੇਅਰਮੈਨ ਮਤਲਬ ਪਾਰਟੀ ਪ੍ਰੈਜ਼ੀਡੈਂਟ ਰੂਲਿੰਗ ਪਾਰਟੀ ਦਾ ਸਾਰੇ ਅਮਰੀਕਾ ਦਾ, ਉਹਨਾਂ ਨੂੰ। ਤੇ ਉਹ ਮੈਂ ਉਹਨਾਂ ਨੂੰ ਆਹੀ ਗੱਲ ਦੱਸੀ, ਮੈਂ ਕਹਿੰਦਾ ਬੜਾ ਔਖਾ ਕੰਮ ਆ ਤੁਹਾਨੂੰ ਤਾਂ ਇਹ ਲੋਕਾਂ ਨੂੰ ਸਨਮਾਨਿਤ ਕਰਨਾ, ਤੁਹਾਡੀ ਅਮਰੀਕਾ ਦੀ ਇਕੋਨਮੀ ਇੰਪਰੂਵ ਕਰ ਰਹੇ ਆ ਤੇ ਇੰਨੀ ਮਿਹਨਤ ਕਰ ਰਹੇ ਨੇ ਤੇ ਮਿਹਨਤ ਕਰਕੇ ਹੱਕ ਹਲਾਲ ਦੀ ਕਮਾਈ ਖਾ ਰਹੇ। ਇਹ ਕਿਹੜਾ ਕੋਈ ਹੋਮਲੈਸ ਨੇ ਜਾਂ ਬੈਗਰ ਨੇ ਜਾਂ ਕੋਈ ਫੂਡ ਸਟੈਂਪਾਂ ਦੇ ਗੌਰਮੈਂਟ ਤੇ ਪਲਦੇ ਨੇ, ਇਹ ਸਗੋਂ ਜੌਬਾਂ ਕ੍ਰੀਏਟ ਕਰਦੇ ਨੇ। ਹੁਣ ਇਹਦੇ 'ਚ ਇਹ ਆ ਵੀ ਮਤਲਬ ਕਈ ਵਾਰੀ ਇਹ ਹੁੰਦਾ ਕਿ ਕਈ ਬੰਦੇ, ਹੋ ਸਕਦਾ ਹਰ ਕਿਸਮ ਦੇ ਬੰਦੇ, ਜ਼ਿਆਦਾਤਰ ਬੰਦੇ ਤਾਂ ਨਹੀਂ ਹੈਗੇ ਇੱਦਾਂ ਦੇ। ਹੁਣ ਦੇਖੋ ਹਰਜਿੰਦਰ ਸਿੰਘ ਜਿਹੜਾ ਉਹ ਜਿਹਦਾ ਕੇਸ ਫਲੋਰੀਡਾ 'ਚ ਆਇਆ, ਉਹਦੇ ਕੋਲੋਂ ਵੀ ਕੋਈ ਕਿਸੇ ਕਿਸਮ ਦਾ ਨਸ਼ਾ ਨਾ ਮਿਲਿਆ, ਨਾ ਉਹਨੇ ਕੀਤਾ ਸੀ ਤੇ ਉਹ ਬਿਲਕੁਲ ਇੱਦਾਂ ਦੇ ਚੱਕਰ 'ਚ ਨਹੀਂ ਸੀਗਾ।
ਜੀ
ਪਰ ਜ਼ਿਆਦਾ ਜਿਹੜੇ ਬੰਦੇ ਆਪਣੇ ਹੈਗੇ ਉਹ ਤਾਂ ਨਹੀਂ ਕਿਸੇ ਇੱਦਾਂ ਦਾ ਕੋਈ ਨਸ਼ਾ ਨੁਸ਼ਾ ਡੋਡੇ ਜਾਂ ਕੋਈ ਇੱਦਾਂ ਦਾ ਕਰਦੇ। ਪਰ ਕਈ ਵਾਰੀ ਆ ਜਾਂਦਾ। ਇਹ ਵੀ ਜਿਹੜਾ ਵਿਅਕਤੀ ਆ, ਇਹ ਕੋਈ ਡੋਡੇ ਜਾਂ ਅਫੀਮ ਜਾਂ ਨਹੀਂ ਮਿਲੀ, ਉਹ ਤਾਂ ਖਸਖਸ ਤਾਂ ਉਹਨੇ ਰੱਖੀ ਸੀ, ਉਹ ਜ਼ੁਕਾਮ ਜ਼ਕੂਮ ਲਈ ਜਾਂ ਕੋਈ ਠੰਡੀਆਂ ਥਾਵਾਂ 'ਤੇ ਅੱਜ ਕੱਲ੍ਹ ਚਾਹ ਚੂਹ 'ਚ ਪਾਉਣ ਲਈ ਜਿਵੇਂ ਆਪਾਂ ਪਿੰਨੀਆਂ ਬਣਾ ਲੈਂਦੇ ਹਾਂ ਜਾਂ ਚਾਹ 'ਚ ਪਾ ਲੈਂਦੇ, ਪਿੰਨੀਆਂ ਵੀ ਸੀਗੀਆਂ ਖਸਖਸ ਦੀਆਂ, ਉਹਦੇ ਕਰਕੇ। ਪਰ ਉਹਨੂੰ ਇਹ ਪਤਾ ਨਹੀਂ ਸੀ ਇਸ ਗੱਲ ਦਾ ਵੀ ਇਹ ਵੀ ਕੰਟਰੋਲਡ ਸਬਸਟਾਂਸ ਆ। ਅੱਗੇ ਚੈਕਿੰਗ ਨਹੀਂ ਸੀ ਹੁੰਦੀ ਜਾਂ ਕੋਈ ਇੱਦਾਂ ਦੀ ਗੱਲ ਆ, ਕੋਈ ਚੈਕਿੰਗ ਹੁੰਦੀ ਸੀ ਡਰੱਗ ਪਿੱਛੇ। ਉਹ ਅੱਜ ਕੱਲ੍ਹ ਤਾਂ ਜਿਹੜੀ ਜਨਰਲ ਚੈਕਿੰਗ ਹੁੰਦੀ ਆ ਨਾ ਵੀ ਉੱਦਾਂ ਹੀ ਕੱਢ ਲੈਂਦੇ ਆ ਬੰਦੇ ਨੂੰ ਵੀ ਤੈਨੂੰ ਇੰਗਲਿਸ਼ ਆਉਂਦੀ ਹੈ ਕਿ ਨਹੀਂ ਆਉਂਦੀ, ਇੱਦਾਂ ਦੀਆਂ ਗੱਲਾਂ ਜਾਂ ਸ਼ਕਲ ਦੇਖ ਕੇ, ਜਿਹਨੂੰ ਆਪਾਂ ਰੇਸ਼ੀਅਲ ਪ੍ਰੋਫਾਈਲਿੰਗ ਕਹਿੰਦੇ, ਜਿਹਦਾ ਮੈਨੂੰ ਡਰ ਆ।
ਜੀ
ਮੈਂ ਤਕਰੀਬਨ ਇੱਕ ਮਹੀਨੇ ਤੋਂ ਇਸੇ ਦੇ ਪਿੱਛੇ ਪਿਆ, ਮੈਨੂੰ ਇਸ ਗੱਲ ਦਾ ਡਰ ਆ ਕਿ ਆਹ ਜਿਹੜੀ ਹੈਗੀ ਰੇਸ਼ੀਅਲ ਪ੍ਰੋਫਾਈਲਿੰਗ ਸ਼ੁਰੂ ਹੋ ਜਾਣੀ ਆ ਬੰਦਿਆਂ ਦੀ ਨਾ, ਕਿ ਉਹ ਆਪਣੀ ਸ਼ਕਲ ਦੇਖ ਕੇ ਕਿਸੇ ਬੰਦੇ ਨੂੰ ਪਰਨਾ ਬੰਨਿਆ ਜਾਂ ਕੋਈ ਪੰਜਾਬੀ ਆ ਜਾਂ ਇਹਦੀ ਜਿਹੜੀ ਸ਼ਕਲ ਡਿਫਰੈਂਟ ਆ, ਇਹਨੂੰ ਕੱਢ ਲਓ ਬਾਹਰ।
ਜੀ
ਉੱਥੋਂ ਜੋ ਉਹਨੇ ਚੈਕਿੰਗ ਕੀਤੀ ਕੈਬਨ ਦੀ, ਉਹਨੂੰ ਇਹ ਮਿਲ ਗਿਆ ਤੇ ਇਹ ਗੱਲ ਦਾ ਉਹਨੂੰ ਵੀ ਨਹੀਂ ਸੀ ਪਤਾ ਵੀ ਕੰਟਰੋਲ ਸਬਸਟਾਂਸ ਆ ਉਹ। ਉਹ ਸਟੇਟ, ਕਈ ਸਟੇਟਾਂ ਦੇ ਵਿੱਚੋਂ ਕੰਟਰੋਲ ਸਬਸਟਾਂਸ ਆ। ਤਾਂ ਕਰਕੇ ਮੈਂ ਇਹ ਗੱਲ ਹਾਈਲਾਈਟ ਕਰਨੀ ਚਾਹੁੰਦਾ ਵੀ ਬਾਕੀ ਜਿਹੜੇ ਡਰਾਈਵਰ ਸੱਜਣ ਨੇ ਉਹਨਾਂ ਨੂੰ ਇਹ ਵੀ ਇੱਦਾਂ ਦੀਆਂ ਚੀਜ਼ਾਂ ਆਪਣੇ ਜਿਹੜੇ ਹੈਗੇ ਟਰੱਕਾਂ ਦੇ ਵਿੱਚ ਉਹ ਨਾ ਰੱਖੋ,
ਬਚ ਕੇ ਚੱਲੋ, ਮਤਲਬ ਇਹ ਕਿਸੇ ਵੇਲੇ ਵੀ, ਕਿਉਂਕਿ ਜਦੋਂ ਟ੍ਰੈਂਡ ਬਣ ਜਾਂਦੇ ਨੇ ਫਿਰ ਹਰ ਕੋਈ ਸ਼ੱਕ ਚ ਆਉਂਦਾ।
ਹਾਂਜੀ
ਮੈਂ ਹੁਣ ਅਗਲੀ ਗੱਲ ਤੁਹਾਡੇ ਤੋਂ ਸਮਝਣਾ ਚਾਹੁੰਦਾ ਪਰਮਜੀਤ ਸਿੰਘ ਵਾਲੀ। ਤੁਸੀਂ ਪਿਛਲੇ ਪ੍ਰੋਗਰਾਮ 'ਚ ਦੱਸਿਆ ਸੀਗਾ ਕਿ ਉਹ ਸਭ ਕੁਝ ਇੰਨੇ ਸਾਲਾਂ ਤੋਂ ਹੋਣ ਦੇ ਬਾਵਜੂਦ, ਗ੍ਰੀਨ ਕਾਰਡ ਹੋਣ ਦੇ ਬਾਵਜੂਦ, ਉਹਨੂੰ ਕਿਸੇ ਪੁਰਾਣੇ ਮਾਮਲੇ ਕਰਕੇ ਹੁਣ ਅੰਦਰ ਦਿੱਤਾ ਹੋਇਆ ਔਰ ਉਹਦੀ ਜ਼ਮਾਨਤ ਵੀ ਨਹੀਂ ਹੋ ਰਹੀ।
ਜੀ।
ਹੁਣ ਤਾਂ ਮਾਮਲਾ ਜਗਜਾਰ ਹੋ ਗਿਆ, ਮੀਡੀਆ ਦੇ ਵਿੱਚ ਆ ਗਿਆ ਜੀ, ਜੇ ਇੱਕ ਵਾਰੀ ਉਹਦੇ ਤੇ ਕੋਈ ਥੋੜੀ ਜਾਣਕਾਰੀ ਦੇ ਸਕੋ।
ਹਾਂਜੀ, ਪਰਮਜੀਤ ਸਿੰਘ ਜੀ ਮੇਰੇ ਕੋਲੋਂ ਵੀ ਉਹਨਾਂ ਦਾ ਕੇਸ ਆਇਆ ਤੇ ਉਹ ਬੇਸਿਕਲੀ ਬਹੁਤ ਦੇਰ ਤੋਂ ਇੱਥੇ ਰਹਿ ਰਹੇ ਹੈਗੇ ਆ ਇੰਡੀਆਨਾ ਸਟੇਟ ਦੇ ਵਿੱਚ, ਵੱਡੇ ਕਾਰੋਬਾਰੀ ਨੇ ਤੇ ਉਹਨਾਂ ਦਾ ਬਹੁਤ ਵੱਡਾ ਗੈਸ ਸਟੇਸ਼ਨ ਬਿਜ਼ਨਸ ਹੈਗਾ ਇੰਡੀਆਨਾ ਦੇ ਏਰੀਏ 'ਚ, ਫੋਰਟ ਵੇਨ ਦੇ ਵਿੱਚ। ਇਹਨਾਂ ਕੋਲ 25-30 ਗੈਸ ਸਟੇਸ਼ਨ ਨੇ। ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਉਹ ਹੋਲਸੇਲ ਦਾ ਕੰਮ ਵੀ ਆ, ਸਟੋਰ ਨੇ, ਬਹੁਤ ਕੁਛ ਆ। ਤੇ ਦੋ ਤਿੰਨ ਭਰਾ ਨੇ ਤੇ ਉਹ ਉਹਨਾਂ ਕੋਲ 350, 400 ਦਾ EMPLOYEE ਆ, ਜਿਹੜੇ ਬੰਦੇ ਕੰਮ ਕਰਦੇ ਉਹਨਾਂ ਦੇ ਅੰਡਰ। ਹੁਣ ਉਹ ਬੜੀ ਦੇਰ ਤੋਂ ਇੱਥੇ ਰਹਿ ਰਹੇ ਆ ਤੇ ਹੋਇਆ ਕੀ ਕਿ ਸੰਨ 2000 ਜਾਂ 2001 ਦੇ ਵਿੱਚ ਦੇ ਆਸ-ਪਾਸ ਉਹ ਕੋਈ ਗੈਸ ਸਟੇਸ਼ਨ ਉਹਨਾਂ ਉਦੋਂ ਲਿਆ ਹੋਣਾ ਨਵਾਂ ਨਵਾਂ, ਤੇ ਉੱਤੇ ਉਹਨਾਂ ਦੀ ਉਮਰ ਵੀ ਛੋਟੀ ਸੀ, ਹੁਣ ਤਾਂ 50 ਸਾਲ ਤੋਂ ਉੱਪਰ ਨੇ ਉਹ। ਤੇ ਉਹ ਕਿਤੇ ਫੋਨ ਕਾਲ ਕੋਈ ਕੀਤੀ ਇੰਟਰਨੈਸ਼ਨਲ ਜਾਂ ਕਿਵੇਂ ਆ, ਤੇ ਉਹਦੇ ਤੇ ਉਹਨਾਂ ਨੂੰ ਕੇਸ ਬਣ ਗਿਆ ਫੋਨ ਕੰਪਨੀ ਵੱਲੋਂ ਵੀ ਕੋਈ ਫੋਨ ਦਾ ਫਰਾਡ ਜਾਂ ਕੋਈ ਇਦਾਂ ਦਾ, ਵੀ ਤੁਸੀਂ ਇੰਟਰਨੈਸ਼ਨਲ ਕਾਲ ਕਰਤੀ ਲੋਕਲ ਕਹਿ ਕੇ, ਇਦਾਂ ਦਾ ਕੇਸ। ਤੇ ਉਹ ਕੁਝ ਨਹੀਂ ਸੀ ਐਡਾ ਖਾਸ, ਥੋੜੀ ਸਜ਼ਾ 8-10 ਦਿਨ ਦੀ ਹੋਈ ਜਾਂ ਕਿੱਦਾਂ, ਪਰ ਉਹ ਜਿਹੜਾ ਨਿਬੜ ਗਿਆ। ਦੇਖੋ, ਇੰਨਾ ਪੁਰਾਣਾ 2000 ਦਾ ਕੇਸ। ਤੇ ਉਸ ਤੋਂ ਬਾਅਦ ਕੀ ਹੋਇਆ? ਹਾਂਜੀ, ਮੁੜ ਕੇ ਉਹਨਾਂ ਨੇ ਇਹਨੂੰ ਇੱਥੇ ਦਾ ਫੈਲਨੀ ਹਾਈਐਸਟ ਹੁੰਦੀ ਉਹ ਲਾਉਣ ਦੇ, ਉਸ ਤੋਂ ਬਾਅਦ ਉਹਨੂੰ ਮਿਸਡਮੀਨਰ ਛੋਟੇ ਅਫੈਂਸ 'ਚ ਵੀ ਉਹਨਾਂ ਨੇ ਕਨਵਰਟ ਕਰ ਲਿਆ 2022 ਜਾਂ 23 ਚ। ਤੇ ਇੰਡੀਆ ਹਰ ਸਾਲ ਹੀ ਜਾਂਦੇ ਆ, ਬਹੁਤ ਵਾਰੀ ਗਏ ਇੰਡੀਆ ਵੀ, ਉਹਨਾਂ ਦੇ ਕਾਫੀ ਪ੍ਰਾਪਰਟੀਆਂ ਨੇ ਤੇ ਆਉਂਦੇ ਜਾਂਦੇ ਰਹਿੰਦੇ ਆ, ਬੜਾ ਵੈਲ ਸੈਟਲਡ ਪਰਿਵਾਰ ਆ ਬਹੁਤ ਪੁਰਾਣਾ। ਤੇ ਉਹ ਜੀ ਇੱਥੇ ਇੰਡੀਆ ਹਰ ਸਾਲ ਹੀ ਜਾਂਦੇ, ਜਿਵੇਂ ਦੋ ਤਿੰਨ ਤਿੰਨ ਵਾਰੀ। ਐਤਕੀ ਵੀ ਆ, ਉਹਨਾਂ ਦਾ ਦੂਜਾ ਕਿ ਤੀਜਾ ਗੇੜਾ ਸੀ। ਤੇ ਗਰੀਨ ਕਾਰਡ ਹੋਲਡਰ ਸੀ, ਜਿਹੜਾ 10 ਸਾਲ ਵਾਲਾ ਗਰੀਨ ਕਾਰਡ ਆ, ਉਹ ਵੀ ਰੀਨਿਊ ਪਿਛਲੇ ਸਾਲ ਹੀ ਹੋਇਆ, 10 ਸਾਲ ਹੀ ਅਜੇ ਵੈਲਿਡ ਗਰੀਨ ਕਾਰਡ ਸੀ। ਤੇ ਉਸ ਤੋਂ ਬਾਅਦ ਕੀ ਹੋਇਆ ਕਿ ਐਤਕੀ ਜਦੋਂ ਜੁਲਾਈ ਦੇ ਵਿੱਚ ਉਹ ਉੱਥੇ ਸ਼ਿਕਾਗੋ ਏਅਰਪੋਰਟ ਤੇ ਆਏ ਆਪਣੀ ਫੈਮਿਲੀ ਨਾਲ, ਬੱਚੇ ਉਹਦੇ ਵਾਈਫ ਨਾਲ ਸੀ, ਉਹ ਬੱਚੇ ਦੇ ਵਾਈਫ ਸਿਟੀਜ਼ਨ ਨੇ, ਇਹਨਾਂ ਨੂੰ ਡਿਟੇਨ ਕਰ ਲਿਆ, ਉਹਨਾਂ ਨੂੰ ਜਾਣ ਦੇਤਾ। ਹੁਣ ਪ੍ਰੋਬਲਮ ਉਹਦੀ ਇਹ ਆ ਵੀ ਉਹ ਜਿਹੜੇ ਪਰਮਜੀਤ ਸਿੰਘ ਨੇ, ਇਹਨਾਂ ਨੂੰ ਹੈਗੀ ਬ੍ਰੇਨ ਟਿਊਮਰ ਦੇ ਇਸ਼ੂਜ਼, ਤੇ ਇਹਨਾਂ ਦਾ ਪਹਿਲਾਂ ਇੱਕ ਛੋਟੀ ਸਰਜਰੀ ਹੋਈ ਸੀ। ਹੁਣ ਗਾਂਹ ਵੀ ਕਹਿੰਦੇ ਵੀ ਡਾਕਟਰ ਨੇ ਕਿਹਾ ਵੀ ਸ਼ਾਇਦ ਉਹ ਗਰੋ ਕਰ ਰਿਹਾ, ਤੇ ਨਵੰਬਰ ਦਸੰਬਰ 'ਚ ਇਹਨਾਂ ਦਾ ਫੇਰ ਡਿਊ ਸੀ ਕੋਈ ਪ੍ਰੋਸੀਜਰ ਉਹਦਾ। ਤੇ ਉਹਦੇ ਕਰਕੇ ਉਹਨਾਂ ਨੂੰ ਉੱਥੇ ਰੱਖਿਆ ਪਹਿਲਾਂ ਇੱਕ ਜੇਲ੍ਹ 'ਚ, ਫਿਰ ਦੂਜੀ 'ਚ, ਹੁਣ ਕੰਟੱਕੀ 'ਚ ਭੇਜਤਾ ਜੇਲ੍ਹ 'ਚ। ਤੇ ਉੱਥੇ ਇਹਨਾਂ ਦੀ ਦੇਖੋ ਹੁਣ 2 ਮਹੀਨੇ ਤਾਂ ਹੋ ਹੀ ਗਏ ਤਕਰੀਬਨ, ਤੇ ਵੈਲਿਡ ਗਰੀਨ ਕਾਰਡ ਹੋਲਡਰ ਆ, 25 ਸਾਲ ਪਹਿਲਾਂ ਦਾ ਕ੍ਰਿਮੀਨਲ ਕੇਸ ਆ, ਉਹ ਵੀ ਐਵੇਂ ਜਿਹਾ ਹੀ, ਮਤਲਬ ਕੋਈ ਐਡਾ ਖਾਸ ਨਹੀਂ। ਤੇ ਉਸ ਤੋਂ ਬਾਅਦ ਕੋਈ ਮਾੜਾ ਰੈਕੋਰਡ ਨਹੀਂ। ਹੈਰਾਨੀ ਦੀ ਗੱਲ ਤੁਸੀਂ ਇਹ ਦੇਖੋ ਵੀ ਪਿਛਲੇ 20-25 ਸਾਲ ਤੋਂ ਕੋਈ ਮਾੜਾ ਰਿਕਾਰਡ ਨਹੀਂ, ਤੇ ਇੰਨੇ ਬੰਦਿਆਂ ਨੂੰ ਜਿਹੜਾ ਬੰਦਾ EMPLOY ਕਰ ਰਿਹਾ ਅਮਰੀਕਾ 'ਚ, ਵੀ 300 ਤੋਂ ਉੱਤੇ ਉਹਨਾਂ ਦੇ EMPLOYEE ਹੋਣਗੇ, ਤੇ ਕਿੰਨਾ ਟੈਕਸ ਪੇ ਕਰਦੇ ਆ ਉਹ। ਤੇ ਉਹ ਜਿਹੜੇ ਨੇ ਉਹ ਮਤਲਬ ਇਮੀਗ੍ਰੇਸ਼ਨ ਜੱਜ ਨੇ ਜ਼ਮਾਨਤ ਕਰਤੀ, ਉਹਨੇ ਕਿਹਾ ਵੀ ਠੀਕ ਆ, ਵੀ ਇਹ ਤਾਂ ਬੌਂਡ ਲਈ ਐਲੀਜੀਬਲ ਨੇ, $10,000 ਦਾ ਕਰਤਾ ਬੌਂਡ। ਉਹ ਬੌਂਡ ਦਾ ਕੀ ਛੱਡਣਾ ਸੀ, ਜਿਹੜਾ ਦੂਜੇ ਪਾਸੇ ਗਵਰਨਮੈਂਟ ਦਾ ਵਕੀਲ ਸੀਗਾ ਸਰਕਾਰੀ, ਉਹਨੇ ਚੱਕ ਕੇ ਅਪੀਲ ਕਰਤੀ ਵੀ ਬੌਂਡ ਹੋਣਾ ਹੀ ਨਹੀਂ ਚਾਹੀਦਾ, ਵੀ ਇਹ ਬੰਦਾ ਕ੍ਰਿਮੀਨਲ ਹੈਗਾ ਦੱਸੋ। ਤੇ ਉਹ ਬੌਂਡ ਦੀ ਅਪੀਲ ਕਰਤੀ, ਉਹ ਫੇਰ ਅੰਦਰ ਰਹਿ ਗਏ। ਤੇ ਹੁਣ ਉਹਦੀ ਗਾਂਹ ਡੇਟ ਹੈਗੀ ਆ ਸਤੰਬਰ 'ਚ, ਤੇ ਅਸੀਂ ਉਹਦੇ 'ਚ ਪੈਰਵੀ ਕਰ ਰਹੇ ਹਾਂ। ਮੈਂ ਅੱਜ ਅਪਰੋਚ ਕੀਤਾ ਉੱਥੇ DHS ਵਾਲਿਆਂ ਨੂੰ ਤੇ ਜਿਹੜਾ ਹੈਗਾ ਉੱਪਰ ਤੱਕ, ਵੀ ਇਹਨਾਂ ਨੂੰ ਜਿਹੜਾ ਹੈਗਾ ਉਹ ਛੱਡਿਆ ਜਾਵੇ, ਇਹ ਤਾਂ ਬਹੁਤ ਧੱਕਾ। ਦੇਖੋ, ਇੱਕ ਤਾਂ ਬੰਦੇ ਦੀ ਸਿਹਤ ਕੰਡੀਸ਼ਨ ਇਦਾਂ ਦੀ ਆ, ਉਹ ਦੂਜਾ ਉਹ ਕੇਸ ਹੀ ਇੰਨਾ ਸਾਲ ਪੁਰਾਣਾ ਤੇ ਉਹ ਵੀ ਨਿਬੜ ਗਿਆ ਤਾਂ ਹੁਣ ਯਾਦ ਵਾਲੇ ਇੰਨੇ ਸਾਲ ਉਹ ਜਾ ਕੇ ਆਏ ਨੇ। ਤੇ ਇਸ ਕਿਸਮ ਦਾ ਫਿਰ ਉੱਤੋਂ ਜਿਹੜੀ ਹੈਗੀ ਆ ਇੰਨੇ ਆ ਉਹ ਜੌਬ ਜਨਰੇਟ ਕਰ ਰਹੇ ਨੇ, ਓਵਰ 300 ਬੰਦਾ EMPLOY ਕੀਤਾ ਉਹਨਾਂ ਨੇ ਇੱਥੇ ਤੇ ਟੈਕਸ ਪੇ ਕਰਦੇ ਨੇ, ਹੋਰ ਕੋਈ ਗਲਤੀ ਨਹੀਂ ਹੈਗੀ। ਤੇ ਇਦਾਂ ਦੇ ਬੰਦੇ ਨੂੰ ਤਾਂ ਤੁਹਾਨੂੰ ਇਹ ਟਰੀਟਮੈਂਟ ਨਹੀਂ ਹੋਣਾ ਚਾਹੀਦਾ। ਸੋ ਉਹਨਾਂ ਦੇ ਅਸੀਂ ਲੱਗੇ ਆ, ਤਾਂ ਹੁਣ ਕੋਸ਼ਿਸ਼ ਤਾਂ ਪੂਰੀ ਆ ਵੀ ਜੇ ਜ਼ਮਾਨਤ ਹੋ ਜਾਵੇ ਉਹਨਾਂ ਦੀ।
ਇਹ ਜਿਹੜੀਆਂ ਅਦਾਲਤੀ ਪ੍ਰਕਿਰਿਆਵਾਂ ਨੇ, ਇਹਦੇ ਵਿੱਚ ਜਿਹੜਾ ਦਖਲ ਹੈ, ਤੁਸੀਂ ਬੇਸ਼ੱਕ ਕਾਨੂੰਨਦਾਨ ਹੋ, ਤੁਹਾਨੂੰ ਦਖਲ ਦਾ ਅਖਤਿਆਰ ਹੁੰਦਾ ਹੈ? ਜਿੱਦਾਂ ਸਪੋਜ਼ ਕੋਈ ਗਲਤ ਹੋ ਰਿਹਾ ਤਾਂ ਉਹ ਤਾਂ ਫਿਰ ਉਹ ਸੁਣਵਾਈ ਦੌਰਾਨ ਹੀ ਹੋਊਗਾ ਨਾ, ਜਾਂ ਅਦਰਵਾਈਜ਼ ਵੀ ਕੋਈ ਰਸਤੇ ਹੁੰਦੇ ਸਰਕਾਰਾਂ ਕੋਲ, ਜਿਵੇਂ ਪਹੁੰਚ ਹੋ ਜਾਂਦੀ ਹੈ ਕਿ ਜਿਹੜੀ ਸਰਕਾਰੀ ਧਿਰ ਆ ਉਹਨੂੰ ਥੋੜਾ ਜਿਹਾ ਮੋਲਡ ਕਰ ਲਿਆ ਜਾਵੇ, ਉਹਨਾਂ ਦੀ ਅਪਰੋਚ ਥੋੜੀ ਮਾਈਲਡ ਹੋ ਜੇ, ਇੰਜ ਵੀ ਹੁੰਦਾ?
ਰੰਧਾਵਾ ਸਾਹਿਬ, ਇਸ ਤਰ੍ਹਾਂ ਹੈ, ਜਿਹੜੀ ਇਹ ਇਮੀਗ੍ਰੇਸ਼ਨ ਦੀ ਨੀਤੀ ਹੈ ਨਾ, ਇਹਦੇ ਇੱਕ ਤਾਂ ਜਨਰਲ ਲਾ ਬਣਿਆ ਹੋਇਆ ਇਮੀਗ੍ਰੇਸ਼ਨ ਐਂਡ ਨੈਸ਼ਨੈਲਿਟੀ ਐਕਟ। ਤੇ ਮੈਂ ਹੁਣ ਤਕਰੀਬਨ 1998 ਤੋਂ ਇਹਦੀ ਐਜ਼ ਅਟਰਨੀ ਪ੍ਰੈਕਟਿਸ ਕਰ ਰਿਹਾ ਇਮੀਗ੍ਰੇਸ਼ਨ ਦੀ ਹੀ ਅਮਰੀਕਾ 'ਚ, ਤੇ ਲਾ ਦੀਆਂ ਸਾਰੀਆਂ ਜਿਹੜੀਆਂ ਗੱਲਾਂ ਉਹ ਤੋਂ ਮੈਂ ਤਕਰੀਬਨ ਵਾਕਿਫ ਹਾਂ, ਕਿਉਂਕਿ ਇੰਨੇ ਸਾਲਾਂ ਤੋਂ ਇੰਨੇ ਹਜ਼ਾਰਾਂ ਕੇਸ ਕੀਤੇ ਨੇ ਜਾਂ ਐਕਸਪੀਰੀਅੰਸ ਆ ਕਹਿ ਲਓ। ਤੇ ਬੇਸਿਕਲੀ ਉਹ ਐਕਟ ਦੇ ਵਿੱਚ ਤਾਂ ਕੁਝ ਗੱਲਾਂ ਹੈਗੀਆਂ ਜਿਹੜੀਆਂ ਫੋਲੋ ਕਰਦੇ ਨੇ, ਬਾਕੀ ਕੇਸ ਲਾਅ ਆ ਜਿਹੜੇ ਹੁਣ ਕੋਰਟਾਂ 'ਚ ਜਾਂਦਾ ਬਣਾਏ ਜਾਂਦੇ ਨੇ। ਬਾਕੀ ਜਿਹੜੀ ਇਹ ਨੀਤੀ ਆ ਨਾ ਆਹ ਡਿਪੋਰਟੇਸ਼ਨ ਦੀ ਜਾਂ ਰੱਖਣ ਦੀ, ਕੱਢਣ ਦੀ, ਇਹ ਸਰਕਾਰਾਂ ਦੀ ਨੀਤੀ ਹੁੰਦੀ। ਜਿਹੜੀ ਗਵਰਨਮੈਂਟ, ਜਿਹੜੀ ਬਾਈਡਨ ਦੀ ਨੀਤੀ ਸੀ ਨਾ, ਤੇ ਉਹ ਇਹ ਸੀਗੀ ਵੀ ਜਿਹੜੇ ਸਿਰਫ ਤਿੰਨ ਕਿਸਮ ਦੇ ਬੰਦੇ ਡਿਪੋਰਟ ਕਰਨੇ ਆ, ਡਿਟੇਨ ਕਰਨੇ ਆ। ਇੱਕ ਤਾਂ ਉਹ ਬੰਦੇ ਜਿਹੜੇ ਰੀਸੈਂਟ ਆਏ ਨੇ, ਜਿਵੇਂ ਬੰਦਾ ਅੱਜ ਐਂਟਰ ਹੋਇਆ ਜਾਂ 6 ਮਹੀਨੇ ਪਹਿਲਾਂ ਹੋਇਆ, ਉਹ ਡਿਟੇਨ ਹੋ ਸਕਦਾ। ਦੂਜੇ ਉਹ ਬੰਦੇ ਨੇ ਜਿਨ੍ਹਾਂ ਦਾ ਕ੍ਰਿਮੀਨਲ ਰੈਕੋਰਡ ਆ ਸੀਰੀਅਸ ਤੇ ਉਹਨਾਂ ਨੂੰ ਸਾਲ ਤੋਂ ਉੱਤੇ ਸਜ਼ਾ ਹੋਈ ਆ, ਫੈਲਨੀ ਲੱਗੀ ਆ, ਜਾਂ ਉਹੋ ਜਿਹਾ ਇਹੋ ਜਿਹਾ ਕ੍ਰਿਮੀਨਲ ਰੈਕੋਰਡ ਨਹੀਂ ਜਿੱਦਾਂ ਦਾ ਪਰਮਜੀਤ ਸਿੰਘ ਦਾ। ਤੇ ਤੀਜੇ ਜਿਹੜੇ ਨੇ ਉਹ ਨੇ ਜਿਹੜੇ ਬੰਦੇ ਅਮਰੀਕਾ ਦੇ ਨੈਸ਼ਨਲ ਸਿਕਿਉਰਿਟੀ ਨੂੰ ਥ੍ਰੈਟ ਨੇ, ਵੀ ਜਿਹੜੀਆਂ ਆਰਗੇਨਾਈਜੇਸ਼ਨ ਜਿਵੇਂ ਹਮਾਸ ਹੋ ਗਈ ਜਾਂ ਜਿਹੜੀਆਂ ਇਦਾਂ ਦੀਆਂ ਹੈਗੀਆਂ ਅਲ ਕਾਇਦਾ ਹੋ ਗਈ, ਜਾਂ ਜਿਹੜੇ ਇਦਾਂ ਦੇ ਗਰੁੱਪਾਂ ਨਾਲ ਅਮਰੀਕਾ ਦੀ ਲੜਾਈ ਹੈਗੀ ਆ, ਵੀ ਉਹਨਾਂ ਦੇ ਸਪੋਰਟਰ ਨੇ ਇੱਥੇ, ਉਹਨਾਂ ਦੀ ਸਪੋਰਟ ਕਰਦੇ ਨੇ ਜਾਂ ਅਮਰੀਕਾ ਦੇ ਖਿਲਾਫ ਜਾਂ ਇਜ਼ਰਾਈਲ ਦੇ ਖਿਲਾਫ ਬੋਲਦੇ ਨੇ, ਕਿਉਂਕਿ ਅਮਰੀਕਾ ਜਿਹੜੇ ਅਲਾਈਜ਼ ਨੇ ਉਹਨਾਂ ਦੇ ਉਲਟ ਜਾਂਦੇ ਨੇ ਉਹ। ਉਹਦੇ ਤਹਿਤ ਫਿਰ ਕੀ ਹੋਇਆ ਵੀ ਜਿਵੇਂ ਆਹ ਜਿਹੜੀ ਆ ਪਿੱਛੇ ਹਰਜੀਤ ਕੌਰ ਸੀ, ਇਦਾਂ ਦੇ ਬੰਦੇ ਜਿਹੜੇ ਇੰਨੇ ਇੰਨੇ ਸਾਲ ਤੋਂ ਰਹਿ ਰਹੇ ਸੀ, ਕੋਈ ਕ੍ਰਾਈਮ ਨਹੀਂ ਕੀਤਾ, ਉਹ ਇਸ ਕ੍ਰਾਈਟੇਰੀਆ 'ਚ ਨਹੀਂ ਸੀ ਆਉਂਦੇ, ਉਹ ਰਹੀ ਗਏ, ਉਹਨਾਂ ਨੂੰ ਕਿਸੇ ਨੇ ਕੁਝ ਨਹੀਂ ਕਿਹਾ ਵੀ ਕੋਈ ਠੀਕ ਆ, ਓਲਡ ਨੇ ਜਾਂ ਹੈਲਥ ਰੀਜ਼ਨ ਕਰਕੇ। ਇਹ ਜੋ ਸਰਕਾਰ ਆ ਗਈ, ਇਹਨਾਂ ਨੇ ਉਹ ਸਾਰੀ ਪਾਲਿਸੀ ਜਿਹੜੀ ਰਿਵਰਸ ਕਰਤੀ। ਇਹਨਾਂ ਨੇ ਕਿਹਾ ਵੀ ਜਿਹੜਾ ਕਾਨੂੰਨ ਆ ਅਮਰੀਕਾ ਦਾ, ਉਹਨੂੰ ਸਟ੍ਰਿਕਟਲੀ ਫੋਲੋ ਕਰੋ। ਹੁਣ ਹੋ ਤਾਂ ਸਾਰਾ ਕੁਝ ਰਿਹਾ ਇਹ ਕਾਨੂੰਨ ਦੇ ਮੁਤਾਬਕ, ਕਿਉਂਕਿ ਕਾਨੂੰਨ ਜਿਹੜਾ ਹੈਗਾ ਉਹ ਗਵਰਨਮੈਂਟ ਨੂੰ ਅਖਤਿਆਰ ਦਿੰਦਾ ਹੈਗਾ ਉਸ ਬੰਦੇ ਨੂੰ ਜਿਹੜਾ ਹੈਗਾ ਉਹ ਡਿਪੋਰਟ ਕਰਨ ਦਾ ਜਿਹਤੇ ਡਿਪੋਰਟੇਸ਼ਨ ਲੱਗੀ ਹੈ, ਜਾਂ ਉਹਨੂੰ ਡਿਟੇਨ ਕਰਨ ਦਾ ਜਦ ਤੱਕ ਉਹਦੇ ਕੇਸ ਦਾ ਫੈਸਲਾ ਨਹੀਂ ਹੁੰਦਾ, ਜਿਹਦੇ ਖਿਲਾਫ ਕੋਈ ਚਾਰਜੇਸ ਨੇ ਛੋਟੇ ਜਾਂ ਵੱਡੇ ਕ੍ਰਿਮੀਨਲ। ਹੁਣ ਜਿਹੜੇ ਛੋਟੇ ਚਾਰਜ ਨੇ ਇਦਾਂ ਐਡ ਹੋ ਗਏ ਵੀ ਪਿੱਛੇ ਇੱਕ ਇੱਥੇ 6 ਮਹੀਨੇ ਪਹਿਲਾਂ ਕਾਨੂੰਨ ਪਾਸ ਹੋਇਆ ਜਿਹਨੂੰ ਕਹਿੰਦੇ ਹੈਗੇ ਕਿ ਰਾਈਲੀ ਲਿੰਕਨ ਐਕਟ। ਉਹ 'ਚ ਇਹ ਕਰਤਾ ਵੀ ਜਿਹੜੇ ਬੰਦਿਆਂ ਨੇ ਚੋਰੀ ਚੂਰੀ ਕੀਤੀ ਹੈ ਜਾਂ ਇਸ ਕਿਸਮ ਦੇ ਕ੍ਰਾਈਮ ਨੇ, ਉਹ ਵੀ ਐਡ ਕਰਤੇ ਜਿਹੜੇ ਮਤਲਬ ਵੱਡੇ ਕ੍ਰਾਈਮਾਂ ਦੇ ਵਿੱਚ। ਉਹ ਹੁਣ ਜਿਹੜੀ ਇਹ ਗਵਰਨਮੈਂਟ ਦੀ ਇਹ ਨੀਤੀ ਆ ਕਿ ਨਹੀਂ ਛੱਡਿਆ ਜਾ ਸਕਦਾ, ਚਾਹੇ ਕੋਈ ਵੀ ਹੋਵੇ ਬੰਦਾ। ਸਿਰਫ ਇਹਨਾਂ ਦਾ ਜਿਹੜਾ ਨਾ ਹੁਣ ਜਿਵੇਂ ਲਾਸਟ ਟਾਈਮ ਸੀ, ਇਹਨਾਂ ਦਾ ਜਿਹੜਾ ਕ੍ਰਾਈਟੇਰੀਆ ਆ ਉਹ 'ਚ ਚਾਰ ਕਿਸਮ ਦੇ ਬੰਦੇ ਆਉਂਦੇ ਜਿਨ੍ਹਾਂ ਨੂੰ ਇਹ ਹੁਣ ਫੜਦੇ ਆ। ਪਹਿਲੇ ਤਾਂ ਉਹ ਨੇ ਜਿਨ੍ਹਾਂ ਦੇ ਖਿਲਾਫ ਕ੍ਰਿਮੀਨਲ ਰੈਕੋਰਡ ਆ, ਉਹ ਤਾਂ ਈਵਨ ਕੋਈ ਗਰੀਨ ਕਾਰਡ ਹੋਲਡਰ ਵੀ, ਜਿਵੇਂ ਪਰਮਜੀਤ ਸਿੰਘ ਦਾ ਕੇਸ ਆ ਜਾਂ ਕੋਈ ਵੀ ਆ, ਉਹ ਨੇ। ਦੂਸਰੇ ਉਹ ਜਿਹੜੇ 2 ਸਾਲਾਂ 'ਚ ਐਂਟਰ ਹੋਏ ਨੇ। ਤੀਜੇ ਉਹ ਜਿਹੜੇ ਅਮਰੀਕਾ ਦੀ ਨੈਸ਼ਨਲ ਇੰਟਰਸਟ ਦੇ ਖਿਲਾਫ ਨੇ, ਉਹ ਤਾਂ ਪਹਿਲੀ ਸਰਕਾਰ ਵੇਲੇ ਵੀ ਸੀ। ਚੌਥੇ ਉਹ ਜਿਨ੍ਹਾਂ ਤੇ ਡਿਪੋਰਟੇਸ਼ਨ ਲੱਗੀ, ਜਿਵੇਂ ਹਰਜੀਤ ਕੌਰ ਦਾ ਇਦਾਂ ਦੇ ਕੇਸ ਨੇ, ਜਿਨ੍ਹਾਂ ਦੇ 20-20 ਸਾਲ ਪਹਿਲਾਂ ਰਿਮੂਵਲ ਦੇ ਆਰਡਰ ਹੋਏ ਨੇ। ਉਹ ਸਾਰੇ ਇੱਕੋ ਰੱਸੇ ਆ। ਸੋ ਜਿਹੜਾ ਕਾਬੂ ਆ ਜਾਂਦਾ, ਉਹਨੂੰ ਇਹ ਛੱਡਦੇ ਨਹੀਂ, ਜਾਂ ਭੇਜਦੇ ਜਾਂ ਡਿਟੇਨ ਕਰਦੇ, ਇਹ ਲਾਅ ਆ।
ਜੀ, ਅਸੀਂ ਤੁਹਾਡੇ ਕੋਲ ਇਮੀਗ੍ਰੇਸ਼ਨ ਨਾਲ ਸੰਬੰਧਿਤ ਵੀ ਕੋਈ ਜ਼ਰੂਰ ਜਾਣਕਾਰੀ ਨੈਕਸਟ ਟਾਈਮ ਲਵਾਂਗੇ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਅਮਰੀਕਾ ਦੇ ਵਿੱਚ ਜਾਣਾ ਚਾਹੁੰਦੇ ਜਾਂ ਕੁਝ ਲੋਕ ਐਸੇ ਜਿਹੜੇ ਟੂਰਿਸਟ ਵੀਜ਼ੇ ਤੇ ਜਾਂਦੇ ਆ, ਉਹ ਵੀ ਚਾਹੁੰਦੇ ਹੁੰਦੇ ਆ ਵੀ ਉੱਥੇ ਤੁਹਾਨੂੰ ਮਿਲਿਆ ਜਾਵੇ ਜਾਂ ਬਾਕੀ ਗੱਲਾਂ, ਕਿੱਥੇ ਕਿੱਥੇ ਲੋਕਾਂ ਦੀ ਮਦਦ ਹੋ ਸਕਦੀ, ਕਿਹੜੇ ਕਿਹੜੇ ਮਾਮਲਿਆਂ ਨਾਲ ਲੋਕਾਂ ਨੂੰ ਜ਼ਿਆਦਾ ਦੋ ਚਾਰ ਹੋਣਾ ਪੈ ਰਿਹਾ, ਅਸੀਂ ਉਹਦੇ ਤੇ ਵੀ ਜਾਵਾਂਗੇ। ਇਸ ਬਹੁਮੁੱਲੀ ਜਾਣਕਾਰੀ ਲਈ ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
Thank you, thank you ਜੀ, thank you ਜੀ, ਮਿਹਰਬਾਨੀ।